ਹਾਂਜੀ ਬਾਬਿਓ, ਕਿੱਦਾਂ ਹਾਲ ਚਾਲ ਜੀ ਸਾਰਿਆਂ ਦੇ? ਤੇ ਬਾਬਿਓ, ਬਦਕਿਸਮਤੀ ਦੇ ਨਾਲ ਨਾ ਸਾਡੇ ਦੇਸ਼ ਦੇ ਵਿੱਚ ਇੱਕ ਯਾਰ ਗੱਡੀਆਂ ਵਾਲਿਆਂ ਵਾਸਤੇ ਨਾ ਇੱਕ ਇੰਨਾ ਕੁ ਮਾੜਾ ਯਾਰ ਬਣਿਆ ਹੈ ਅੱਜ ਕਾਨੂੰਨ ਬਣਿਆ ਹੈ ਨਾ ਵੀ ਇੰਡੀਆ ਦੇ ਵਿੱਚ ਵੀ ਕੋਈ ਨਹੀਂ ਦੇਖਦਾ, ਪੁਲਿਸ ਵਾਲਾ ਕੋਈ ਵੀ ਆਪਣੇ ਅਦਾਲਤ ਨਹੀਂ ਵੀ ਆਪਣੇ ਦੇਖਦੀ ਹੈਗੀ ਵੀ ਹਾਂ ਗੱਡੀ ਕਿੱਦਾਂ ਆਈ ਆ, ਕਿਹਦੀ ਗਲਤੀ ਆ ਜਾਂ ਕੀ ਆ। ਬਸ ਇੱਥੇ ਗੱਡੀ ਨੂੰ ਜੇ ਫੀਤਾ ਮਾਰਦੇ ਆ ਵੀ ਹਾਂ ਵੱਡੀ ਕਿਹੜੀ ਆ, ਉਹਦਾ ਹੀ ਚੱਕ ਕੇ ਕੱਢ ਦਿਓ ਵੀ ਹਾਂ ਕਸੂਰ ਕੱਢ ਦਿਓ। ਜ਼ਿਆਦਾਤਰ ਤਾਂ ਯਾਰ ਗੱਡੀਆਂ ਵੱਡੀਆਂ ਟਰੱਕਾਂ ਵਾਲਿਆਂ ਦਾ ਕਸੂਰ ਕੱਢਦੇ ਆ, ਹਨਾ। ਤੇ ਹੁਣ ਤੁਸੀਂ ਆਹ ਦੇਖ ਲਿਓ ਮੌਕੇ ਦੀ ਵੀਡੀਓ। ਅੱਜ ਮੈਂ ਤਾਂ ਵੀਡੀਓ ਸਿਰਫ ਇਸ ਕਰਕੇ ਲੱਗਿਆ ਸੀਗਾ ਬਣਾਉਣ ਵੀ ਜਿਹੜੇ ਆ ਰੋਂਗ ਸਾਈਡ ਊਤ ਜਾਂਦੇ ਆ ਨਾ, ਇਹਨਾਂ ਦੇ ਕਰਕੇ ਵੀ ਚੱਲ ਇਹਨਾਂ ਦੀ ਵੀਡੀਓ ਪਾਉਂਗਾ। ਤੇ ਪਰ ਇੱਕ ਕੋਈ ਜ਼ਿਆਦਾ ਹੀ ਕਾਹਲਾ ਪਿੱਛਿਓਂ ਆਇਆ, ਹਲੇ ਵੀ ਆਪਣੇ ਪੁਲ ਦੇ ਉੱਤੇ ਗੱਡੀਆਂ ਚੜ੍ਹਨੇ ਲੱਗੀਆਂ ਸੀਗੀਆਂ ਤੇ ਹਨਾ ਹੌਲੀ ਹੌਲੀ ਗੱਡੀਆਂ ਤੁਰੀਆਂ ਸੀਗੀਆਂ, ਉਹਨੇ ਪਿੱਛਿਓਂ ਕੱਢ ਕੇ ਗੱਡੀ ਐਦਾਂ ਲਿਆਂਦੀ ਸਪੀਡ ਦੇ ਨਾਲ ਤੇ ਮੇਰੇ ਤੋਂ ਮੋਹਰੇ ਵੀ ਯਾਨੀ ਕਿ ਚਾਰ ਪੰਜ ਗੱਡੀਆਂ ਮੋਹਰੇ ਇੱਕ ਵੀ ਟਰੱਕ ਜਾਂਦਾ ਸੀਗਾ ਵੀ ਆਪਣੇ ਗਿਆਰਾਂ ਸੌ ਨੌ ਗੱਡੀ ਯਾਰ ਕੈਂਟਰ, ਉਹਦੇ ਪਿੱਛੇ ਬਾਬੇ ਉਹ ਜਾ ਕੇ ਇਹੋ ਜਿਹੇ ਹਿਸਾਬ ਨਾਲ ਉਹਨੇ ਹਨਾ ਮਾਰੀ ਕਾਰ ਆਪਣੀ, ਉਹਦਾ ਤਾਂ ਪਿੱਛੋਂ ਐਕਸਲ ਉਕਸਲ ਮਾਰਿਆ ਕੱਢ ਕੇ ਬਾਹਰ ਉਹਦਾ ਵਿਚਾਰੇ ਦਾ, ਤੇ ਉਹਦੀ ਗੱਡੀ ਚੱਕ ਕੇ ਮਾਰੀ ਮਾਰੀ ਬਈ ਆਪਣੇ ਵੀ ਪਰੇ ਲਾਤੀ। ਉਹ ਮੰਨ ਕੇ ਆਪਣੀ ਲਾਈਨ 'ਚ ਤੁਰਿਆ ਸੀਗਾ। ਤਾਂ ਜਿਹਨੂੰ ਐਡੀ ਕੁ ਜ਼ਿਆਦਾ ਕਾਹਲੀ ਸੀਗੀ ਬੰਦੇ ਨੂੰ ਵੀ ਤੂੰ, ਮੈਂ ਕਹਿੰਦਾ ਰੱਬ ਦਿਆ ਬੰਦਿਆ ਤੂੰ ਦਸ ਮਿੰਟ ਰੁਕ ਜਾ, ਤੇ ਉਹ ਦਸਾਂ ਮਿੰਟਾਂ ਦੇ ਕਰਕੇ ਹੁਣ ਤੁਸੀਂ ਆ ਮੰਨ ਲਓ ਅੱਗੇ ਵੀਡੀਓ ਦੇਖੀ ਚੱਲਿਓ। ਤੇ ਉਹ ਬੰਦਾ ਹੁਣ ਜੀ ਵੀ ਆਪਣੇ ਮੋਹਰੋਂ ਸਾਰੀ ਕਾਰ ਭੰਨ ਲਈ ਆਪਣੀ, ਤੇ ਨਾਲ ਉਹ ਵੀ ਆਪਣੇ ਕੈਂਟਰ ਵਾਲੇ ਦੀ ਐਸੀ ਤੈਸੀ ਫੇਰ ਦਿੱਤਾ, ਉਹਦਾ ਕਰ ਦਿੱਤਾ ਨੁਕਸਾਨ। ਉੱਤੋਂ ਉਸ ਬੰਦੇ ਨੂੰ ਲੈ ਗਈ ਪੁਲਿਸ ਫੜ ਕੇ, ਹੈ ਵੱਡੀ ਗੱਡੀ ਵਾਲੇ ਨੂੰ, ਕਿਉਂਕਿ ਵੱਡੀ ਗੱਡੀ ਵਾਲੇ ਦਾ ਕਸੂਰ ਕੱਢਿਆ ਜਾਂਦਾ ਸਾਡੇ ਦੇਸ਼ ਦੇ ਵਿੱਚ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਤੇ ਬਸ ਦੇਖਿਆ ਜਾਂਦਾ ਵੀ ਹਾਂ ਫੀਤਾ ਮਾਰ ਕੇ ਵੀ ਹਾਂ ਵੱਡੀ ਗੱਡੀ ਕਿਹੜੀ ਆ, ਵੀ ਆਹ ਵੱਡੀ ਗੱਡੀ ਆ ਜੀ, ਆ ਜਾ ਕਾਕਾ ਤੂੰ ਇੱਧਰ ਨੂੰ। ਉਹ ਹਿਸਾਬ ਸਾਡੇ ਦੇਸ਼ ਦੇ ਵਿੱਚ ਆ। ਤੇ ਉਹਨੂੰ ਲੈ ਗਏ ਪੁਲਿਸ ਫੜ ਕੇ। ਤੇ ਹੁਣ ਜਿਹੜੇ ਵੀ ਆਪਣੇ ਕਾਰ ਭਨਾਈ ਆ ਜਿਹਨੇ ਆਪਣੀ, ਉਹ ਜਿਹਦੀ ਸਾਰੀ ਗਲਤੀ ਆ, ਉਹ ਸਾਹਮਣੇ ਦੇਖਿਓ ਬਾਬੇ, ਉਹ ਵਾਲੀ ਗੱਡੀ ਆ ਯਾਰ, ਆਹ ਕਾਲੀ ਤਰਪਾਲ ਵਾਲੀ, ਉਹਦੇ ਵਿੱਚ ਮਾਰੀ ਆ ਗੱਡੀ ਲਿਜਾ ਕੇ। ਉਹ ਬੰਦਾ ਆਪਣੀ ਸਾਈਡ ਤੇ ਸੀਗਾ ਉਹਦੇ ਮਤਲਬ। ਤੇ ਹੁਣ ਤੁਸੀਂ ਦੇਖ ਲਓ ਵੀ ਹਾਂ ਰੋਂਗ ਸਾਈਡ ਗੱਡੀਆਂ ਜਾਣ ਡਈਆਂ ਆ, ਵੀ ਆਪਣੀ ਮੋਹਰਿਓਂ ਵੀ ਗੱਡੀਆਂ ਆਉਂਦੀਆਂ ਆ, ਉਹਨਾਂ ਨੂੰ ਤਾਂ ਗੱਡੀਆਂ ਨੂੰ ਵੀ ਜਗ੍ਹਾ ਜਾਂ ਤਾਂ ਹੀ ਮਿਲੂਗੀ ਜੇ ਜਗ੍ਹਾ ਮੋਹਰੇ ਜੇ ਵੀ ਆਪਣੇ ਜੇ ਪੱਧਰੀ ਹੋਊਗੀ। ਤਾਂ ਇਹਨਾਂ ਨੇ ਦੋਨੇ ਲਾਈਨਾਂ ਜਾਮ ਕਰ ਦਿੱਤੀਆਂ ਤੁਹਾਡੇ ਸਾਹਮਣੇ। ਕਾਰਾਂ ਹੁਣ ਪਿੱਛੇ ਬੈਕ ਕਰਨ ਲੱਗੇ ਹੋ ਆ, ਵੀ ਦੇਖ ਲਿਆ ਵੀ ਹਾਂ ਮੋਹਰੇ ਐਕਸੀਡੈਂਟ ਹੋ ਗਿਆ, ਹੁਣ ਲੱਗੇ ਬੈਕ ਕਰਨ। ਤੇ ਤੁਸੀਂ ਦੇਖੀ ਚੱਲਿਓ ਹਾਲ ਇਹਨਾਂ ਦਾ ਤਾਂ ਮਤਲਬ ਕਿ ਹੁਣ ਉਹ ਬੰਦੇ ਨੂੰ ਇੰਨੀ ਕੁ ਜ਼ਿਆਦਾ ਕਾਹਲੀ ਸੀਗੀ ਨਾ ਵੀ ਉਹ ਪਿੱਛੋਂ ਆਇਆ ਇੰਨੀ ਸਪੀਡ ਦੇ ਨਾਲ ਵੀ ਸਾਰੀ ਦੁਨੀਆ ਤੋਂ ਜ਼ਿਆਦਾ ਜ਼ਰੂਰੀ ਇਹਨੂੰ ਇਹਨੂੰ ਬੰਦੇ ਨੂੰ ਕੰਮ ਪੈ ਗਿਆ। ਹੁਣ ਉਹੀ ਬੰਦਾ ਆਪਣੀ ਯਾਰ ਗੱਡੀ ਭਨਵਾ ਲਈ, ਉਹ ਦੇਖੋ ਉਹ ਗਿਆਨੀ ਜੀ ਹੁਣੀ ਆ, ਹੁਣ ਉਹ ਕੱਲੀ ਕੱਲੀ ਗੱਡੀ ਨੂੰ ਆਪ ਹੱਥ ਮਾਰ ਮਾਰ ਕੇ ਲੱਗੇ ਹੋ ਆ ਵੀ ਆਪਣੇ ਕੱਢਣ ਵੀ ਆ ਜਾਓ ਤੁਸੀਂ, ਮੈਂ ਇੱਧਰ ਨੂੰ ਲੰਘ ਜਾਓ, ਇੱਧਰ ਨੂੰ ਲੰਘ ਜਾਓ।
ਮੰਨ ਲਓ ਆਹ ਹਾਲ ਆ ਲੋਕਾਂ ਦੇ ਵੀ ਜੇ ਤੁਸੀਂ ਯਾਰ ਪਹਿਲੇ ਹੀ ਦਸ ਮਿੰਟ ਸਬਰ ਕਰ ਲੈਂਦਾ ਵੀ ਯਾਰ ਸਾਰੀਆਂ ਗੱਡੀਆਂ ਨਿਕਲ ਜਾਣੀਆਂ ਸੀਗੀਆਂ। ਇਹ ਦੋ ਮੇਰੇ ਵੀ ਹਾਂ ਘੰਟੇ ਲਵਾਏ ਇਹਨਾਂ ਨੇ ਜਾਮ ਦੇ ਵਿੱਚ, ਤੇ ਜਿਹੜਾ ਉਹ ਨੁਕਸਾਨ ਹੋਇਆ ਉਹ ਤਾਂ ਤੁਹਾਡੇ ਵੀ ਸਾਹਮਣੇ ਹੀ ਆ। ਇਹ ਮੁੜ ਕੇ ਲੋਕੀ ਹਾਂ ਟਰੱਕਾਂ ਵਾਲਿਆਂ ਨੂੰ ਗਲਤ ਕਹਿੰਦੇ ਆ, ਉਹ ਤੁਸੀਂ ਵੀ ਇਹ ਕਹਿਣਾ ਹੀ ਆ। ਤੁਸੀਂ ਇਹਨਾਂ ਨੂੰ ਵੀ ਜਿਹੜੇ ਵੀ ਇਹ ਮੂਰਖ ਆ ਨਾ, ਇਹਨਾਂ ਨੂੰ ਗਲਤ ਕੋਈ ਨਹੀਂ ਕਹਿੰਦਾ ਇਸ ਦੇਸ਼ ਦੇ ਵਿੱਚ। ਆਹ ਦੇਖ ਲਓ ਤੁਸੀਂ ਵੀ ਜਾਣੀ ਕਿ ਉਹ ਗੱਡੀ ਆਪਣੀ ਸਾਈਡ ਤੇ ਆ, ਉਹਨੇ ਦੇਖ ਲਓ ਹਾਲ ਗੱਡੀ ਦਾ, ਉਹਦਾ ਵੀ ਮਤਲਬ ਵੀ ਜਾਣੀ ਕਿ ਨੁਕਸਾਨ ਕਰ ਦਿੱਤਾ ਨਾਲ। ਆਹ ਹਾਲ ਆ ਲੋਕਾਂ ਦੇ।